ਕਿੱਧਰ ਹੈ ਨੁਕਤਾ?
ਤੇ ਉਹ ਸਤਿ ਸ਼੍ਰੀ ਅਕਾਲ ਸਰ।
ਬੀਡੀਓ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਠੀਕ ਹੋ ਜੀ?
ਬਹੁਤ ਵਧੀਆ।
ਆਜੋ ਸਰ ਭਾਈ।
ਹਾਂਜੀ, ਬੀਡੀਓ ਸਾਹਿਬ।
ਹਾਂਜੀ, ਐਮਐਲਏ ਸਾਹਿਬ, ਮੈਂ ਕਹਾਂ ਜੀ 2 ਮਿੰਟ ਵਾਸਤੇ ਹਲਕਾ ਇੰਚਾਰਜ ਆ ਗਏ, 2 ਮਿੰਟ। ਓਕੇ, ਆਜੋ ਸਰ।
ਹਾਂ, ਬੀਡੀਓ ਸਾਹਿਬ।
ਹਾਂਜੀ ਸਰ।
ਬੈਠੋ, ਬੈਠੋ, ਬੈਠੋ। ਆਹ ਸਰਪੰਚ ਸਾਹਿਬ ਹੈ ਜੀ ਬਸੈਲੀ ਦੇ।
ਹਾਂਜੀ।
ਤੇ ਤੁਸੀਂ ਇਹਨਾਂ ਤੋਂ ਥੋੜੀ ਰਿਸ਼ਵਤ ਲਈ ਹੈ, ਉਹ ਕੱਢ ਕੇ ਦਿਓ ਪੈਸੇ।
ਆਹ ਲਓ ਜੀ, ਚੱਕੋ, ਮੈਂ ਕਿਹੜਾ ਕਹਿੰਦਾ ਕੋਈ।
ਇੱਧਰ ਰੱਖੋ।
ਉਹ ਨਹੀਂ, ਆਏਂ ਨਹੀਂ ਜੀ ਗੱਲ। ਛੱਡੋ, ਚੱਕੋ। ਇਹ ਗੱਲ ਆ ਕੋਈ, ਇਹ ਦੇ ਦੇ ਕੀ, ਫਿਰ ਕੀ ਫਰਕ
ਬਣਾਓ ਵੀਡੀਓ। ਉਹ ਦੇਖੋ, ਨੋਟ ਸੁੱਟੇ।
ਆਹ ਗੱਲਾਂ ਸਰਪੰਚਾ ਮਾੜੀਆਂ ਇਹ।
ਹਾਂ।
ਇਹ ਮੈਂ ਨਹੀਂ ਲਈਆ ਪੈਸੇ, ਕਿੱਥੇ ਲਏ ਜੀ ਪੈਸੇ?
ਨਹੀਂ, ਨਹੀਂ, ਉਹ ਕਿਹਨੇ ਸੁੱਟੇ?
ਮੈਂ ਸੁੱਟੇ ਆ ਉਹ।
ਤੁਸੀਂ ਸੁੱਟੇ ਨਾ?
ਜਾਣ ਕੇ ਸੁੱਟਦੇ ਆ ਜੀ ਪੈਸੇ।
ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸੁੱਟੇ ਨਹੀਂ ਜੀ। ਮੈਂ ਲਏ ਨਹੀਂ ਪੈਸੇ।
ਬੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ। ਨੋਟ ਹਾਂ, ਭਾਈ, ਇੱਥੇ ਭਾਈ।
ਲਓ। ਕਮਾਲ ਹੋ ਗਈ, ਮੈਂ ਲਏ ਨਹੀਂ ਜੀ। ਜਾਣ ਕੇ ਸੁੱਟ ਕੇ ਤੁਸੀਂ ਵੀਡੀਓ ਬਣਾਉਂਦੇ ਆ।
ਇੱਥੇ ਭਾਈ, ਇੱਥੇ ਭਾਈ, ਇੱਥੇ ਭਾਈ।
ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਕੇ ਇੱਧਰ।
ਮੈਂ ਕਿਵੇਂ ਕਰਾਂ ਜੀ, ਕਮਾਲ ਹੋ ਗਈ।
ਲਿਆਓ, ਉਹ ਕੱਢੋ ਜਿਹੜੇ ਜਿਹੜੇ ਆਪਣੇ ਕੋਲ ਪਏ ਆ।
ਕਮਾਲ ਹੋ ਗਈ, ਜਦੋਂ ਮੈਂ ਕੀਤੇ ਨਹੀਂ। ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਨਹੀਂ ਯਾਰ, ਕਮਾਲ ਹੋ ਗਈ। ਐਵੇਂ ਕਰੀ ਜਾਂਦੇ ਆ।
ਇੱਧਰ ਜੋ, ਉਹ ਜਿਹੜੇ ਨੋਟਾਂ ਦੀ ਜਿਹੜੀ ਹੈ।
ਕਮਾਲ ਹੋ ਗਈ ਯਾਰ।
ਫੋਟੋ ਕਾਪੀ।
ਕੱਢੋ ਕਾਪੀ, ਮੈਂ ਲਏ ਨਹੀਂ ਯਾਰ, ਕੁਛ ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਫੋਟੋ ਕਾਪੀ ਲਿਆਓ।
ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਆਹ ਦੇਖੋ ਜੀ, ਇਹ ਬੀਡੀਓ ਮੈਂ ਸਰਪੰਚ ਸਾਹਿਬ ਤੋਂ ਪੈਸੇ ਲਏ ਕਿ ਤੁਹਾਡੇ ਕੋਲ
ਸਾਹਿਬ। ਬਿਲਕੁਲ ਨਹੀਂ ਲਏ। ਲਏ ਆ। ਉਹ ਯਾਰ, ਲਏ ਨਹੀਂ, ਤੁਸੀਂ ਪੈਸੇ
ਆਹ ਪੈਸੇ।
ਲਏ ਮੈਂ।
ਸਾਰੇ ਪੈਸੇ। ਆਓ ਯਾਰ, ਦੇਖੋ ਜਰਾ, ਆਹ ਪੈਸੇ ਤੇ ਸੁੱਟੇ ਨੇ।
ਮੈਂ ਸੁੱਟੇ ਨਹੀਂ ਸਰ। ਬੁਲਾਓ ਸਰ, ਮੈਂ ਕਿੱਥੇ ਸੁੱਟੇ ਆ ਪੈਸੇ?
ਆਹ ਪੈਸੇ।
ਸਰ, ਬਿਲਕੁਲ ਨਹੀਂ ਪੈਸੇ ਲਏ ਮੈਂ।
ਉਹ ਸਭ ਕੁਝ ਉਹ ਤੁਹਾਡੇ ਸੁੱਟਦੇ ਹੋਏ ਆ ਗਿਆ।
ਸਰ, ਮੈਂ ਲਏ ਨਹੀਂ ਜੀ। ਮੈਂ ਲਏ ਨਹੀਂ ਜੀ ਉਹ।
ਬਿਲਕੁਲ ਲਏ ਆ ਤੁਸੀਂ।
ਐਵੇਂ ਲਏ ਆ ਪੈਸੇ।
ਆਹ ਦੇਖੋ ਜੀ, ਮਿਲਾਓ ਸਾਰੇ ਨੰਬਰ।
ਨਾ, ਮੈਂ ਲਏ ਨਹੀਂ ਪੈਸਾ, ਕੋਈ ਨਹੀਂ ਲਿਆ ਮੈਂ।
ਆਹ ਨੰਬਰ ਮਿਲਾਉਣਾ ਸ਼ੁਰੂ ਕਰੋ।
ਐਵੇਂ ਮਾਰੀ ਜਾਂਦੇ ਪੈਸੇ, ਮੈਂ ਇੱਕ ਵੀ ਨਹੀਂ ਪੰਜੀ ਲਈ ਕਿਸੇ ਤੋਂ, ਅੱਜ ਤੱਕ ਨਹੀਂ ਲਈ ਪੈਸੇ ਮੈਂ।
ਤੁਹਾਡੇ ਤਾਂ ਕਹਿਣਾ ਸੱਚੇ ਨਹੀਂ ਬਣਨਾ।
ਮੈਂ ਕਹਿੰਦਾ ਲੈਂਦੇ ਨਹੀਂ ਜੀ ਮੈਂ ਮੈਂ ਲੈਂਦੇ ਨਹੀਂ ਜੀ ਮੈਂ ਲੈਂਦੇ ਨਹੀਂ ਜੀ ਪੈਸੇ।
ਤੁਸੀਂ ਸੱਚੇ ਨਹੀਂ ਬਣਨਾ। ਜੇ ਤੁਸੀਂ ਕੰਮ ਕਰਦੇ ਹੋ ਨਾ, ਸਾਨੂੰ ਆ ਕੇ ਆਹ ਪੈਸੇ ਤੁਸੀਂ ਲਏ ਆ?
ਮੈਂ ਬਿਲਕੁਲ ਨਹੀਂ ਲੈਂਦਾ ਪੈਸੇ।
ਇਹ ਭਗਵੰਤ ਮਾਨ ਦੀ ਸਰਕਾਰ ਹੈ।
ਮੈਂ ਲੈਂਦੇ ਨਹੀਂ ਪੈਸੇ। ਮੈਂ ਲੈਂਦਾ ਨਹੀਂ ਪੈਸੇ।
ਤੁਸੀਂ ਪਹਿਲੇ ਦਿਨ ਜਦੋਂ ਆਏ ਸੀ ਨਾ, ਹਾਂਜੀ। ਮੈਂ ਤੁਹਾਨੂੰ ਕਿਹਾ ਸੀਗਾ,
ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ, ਨਾ ਲਏ ਆ ਕਿਸੇ ਤੋਂ।
ਆ ਮਿਲਾਓ ਨੰਬਰ।
ਬਿਲਕੁਲ ਮਿਲਾਈ ਜਾਓ, ਮੈਂ ਲਏ ਨਹੀਂ ਪੈਸੇ। ਬਿਲਕੁਲ ਮੈਂ ਲਏ ਨਹੀਂ ਪੈਸੇ, ਮੈਂ ਕਿਵੇਂ ਕਹਿ ਦੂੰਗਾ ਪੈਸੇ ਲਏ?
15,000 ਰੁਪਏ।
ਕਮਾਲ ਹੋ ਗਈ।
ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਇਹ ਹੈਗਾ 899।
ਕਰੋ, ਮੈਂ ਨਹੀਂ ਲਏ ਪੈਸੇ।
899।
ਐਵੇਂ ਮਾਰੀ ਜਾਂਦੇ ਆ, ਪੁੱਠੇ ਕੰਮ ਕਰੀ ਜਾਂਦੇ ਆ ਤੁਸੀਂ।
899।
ਦੱਸੋ ਕਿਹੜੇ ਪੈਸੇ ਲਏ, ਦੱਸੋ।
ਆ ਰਿਹਾ। ਆ ਰਿਹਾ 800 889, ਨਹੀਂ, 8889। ਲੱਭੋ ਜਰਾ।
ਉਹ ਸਾਰਾ ਐਵੇਂ ਹਿਲਾ ਕੇ ਸਿੱਟੀ ਜਾਂਦੇ, ਮੈਂ ਕੋਈ ਪੈਸਾ ਨਾ ਤਾਂ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੇ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ ਹੈ।
ਆ ਸਿੱਟਦੀ ਆ ਗਈ ਮੇਰੀ ਵੀਡੀਓ।
ਬਿਲਕੁਲ ਆਈ ਹੈ।
ਹਾਂ।
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਏ ਆ, ਉਸ ਤੋਂ ਬਾਅਦ ਸੁੱਟੇ।
ਸਿੱਟੇ ਜੀ ਪੈਸੇ।
ਕੋਈ ਨਹੀਂ।
ਨਾ ਵੀਡੀਓ ਮਾਰੋ ਜਾਂ ਐਵੇਂ ਮਾਰੀ ਜਾਂਦੇ।
ਅਸੀਂ ਇਸੇ ਕਰਕੇ ਵੀਡੀਓ ਬਣਾਈਆਂ ਸਾਰੀਆਂ।
ਉਹ ਯਾਰ ਮੈਂ ਤੇ ਐਵੇਂ
ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਆਹ ਪਹਿਲਾ ਨੋਟ ਆਹ ਪਹਿਲਾ ਨੋਟ ਮਿਲ ਗਿਆ।
ਸਰ, ਮੈਂ ਲਏ ਨਹੀਂ ਪੈਸੇ ਜੀ, ਕਮਾਲ।
ਇਹਦੇ ਨਾਲ ਤਾਂ ਮਿਲਾਓ, ਕੱਢੋ।
ਮਾਰੀ ਜਾਂਦੇ ਆ ਤੁਸੀਂ।
ਹੈਂ? ਇਹ ਹੁਣ 998।
ਇਹਦੇ ਚੋਂ ਹੀ ਕੱਢ ਲਓ ਨਾ ਜੀ। ਆਹ ਨੋਟ ਮਿਲਾ ਲਓ ਜੀ।
ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਜਿਵੇਂ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ, ਮਿਲ ਜਾਣੇ ਆ ਪੈਸੇ, ਕਰੀ ਜਾਂਦੇ ਆ।
031।
ਕਰੀ ਜਾਂਦੇ ਪੈਸੇ ਮੈਂ ਲਏ, ਨਜਾਇਜ਼ ਕਰੀ ਜਾਂਦੇ ਤੁਸੀਂ, ਮੇਰੇ ਤੋਂ ਤੰਗ ਕਰੀ ਜਾਂਦੇ ਆ ਮੈਨੂੰ।
ਇਹਨੂੰ ਜਰਾ ਫੋਨ ਕਰੋ ਜਰਾ ਐਸਐਚਓ ਨੂੰ, ਇਹ ਪੁਲਿਸ ਨੂੰ ਬੁਲਾਓ, ਐਸਐਚਓ ਨੂੰ ਫੋਨ ਕਰੋ ਜਰਾ।
ਸਤਿ ਸ਼੍ਰੀ ਅਕਾਲ ਜੀ। ਉਹ ਯਾਰ ਮੈਂ ਆਉਣਾ, 2 ਮਿੰਟ ਫੇਰ ਕਰਦਾ ਗੱਲ। ਐਵੇਂ ਨਜਾਇਜ਼ ਕਰਕੇ ਤਾਂ ਮਾੜਾ ਜਿਹਾ ਆ ਜਾਓ, ਮੈਂ ਤਾਂ ਦਮ ਘੁੱਟਦਾ ਬਾਹਰ ਉਹ ਸਰ ਬਿਲਕੁਲ ਨਹੀਂ ਪੈਸੇ ਲਏ, ਆਹ ਨਜਾਇਜ਼ ਕਰੀ ਜਾਂਦੇ।
ਸਾਰੇ ਨੋਟ ਦੇਖੋ ਯਾਰ, ਮਿਲਾਓ ਜਰਾ। ਆਹ ਨੋਟ ਮਿਲ ਗਿਆ।
ਉਹ ਸਰ ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
ਕਿੰਨਾ ਨੰਬਰ ਜੀ? 98।
ਐਵੇਂ ਦੱਸ ਮੈਂ ਤੁਸੀਂ
ਆਹ ਵੀ ਮਿਲ ਗਿਆ।
ਯਾਰ ਮੈਂ ਤਾਂ ਭੱਜਦਾ ਭੱਜਣਾ ਯਾਰ, ਮੈਂ ਬਾਹਰ ਖੜਦਾ, ਤੁਸੀਂ ਮੈਨੂੰ ਨਜਾਇਜ਼ ਕਰੀ ਜਾਂਦੇ ਹੋ, ਕਮਾਲ ਹੋ ਗਈ ਤੁਹਾਡੀ ਯਾਰ।
ਹੈਲੋ।
ਇਹਨੂੰ ਐਸਐਚਓ ਨੂੰ।
ਹੈਲੋ। ਸਰ ਜੀ, ਫੋਰਸ ਭੇਜਿਓ, ਬੀਡੀਓ ਫੜਿਆ ਵਾ ਪੈਸੇ ਲੈਂਦਾ, ਸਿੱਧਵਾਂ ਬੇਟ।
ਐਵੇਂ ਫਸਾਈ ਜਾਂਦੇ ਮੈਨੂੰ ਨਜਾਇਜ਼ ਭਗਤ।
ਸਿੱਧਵਾਂ ਬੇਟ ਦਫ਼ਤਰ ਦੇ ਵਿੱਚ ਭੇਜੋ ਫੋਰਸ ਹੁਣੀ।
ਯਾਰ ਕਦੋਂ ਫੜਿਆ ਸਰਪੰਚ?
ਹੈਲੋ।
ਕਦੋਂ ਫੜਿਆ ਦੱਸੋ ਯਾਰ, ਪਰਮਾਤਮਾ ਦੀ ਕਸਮ ਖਾਨਾ ਮੈਂ ਜਦੋਂ ਲਏ ਹੋਣ।
ਬੀਡੀਓ ਸਾਹਿਬ।
ਸਰ, ਨਹੀਂ ਲਏ
ਵੀਡੀਓ ਬਣੀ ਹੋਈ ਹੈ। ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਮੈਂ ਕਹਿੰਦਾ ਨਹੀਂ, ਨਹੀਂ ਜੀ, ਮੈਂ ਉੱਤੇ ਸੁੱਟਦੇ ਆ ਪੈਸੇ, ਐਵੇਂ ਮਾਰੀ ਜਾਂਦੇ ਆ ਤੁਸੀਂ।
ਫੋਰਸ ਭੇਜੋ ਹੁਣੀ ਛੇਤੀ।
ਉਹ ਸਾਡੇ ਕੋਲ ਸਾਰਾ ਰਿਕਾਰਡ ਹੈਗਾ। ਅਸੀਂ ਤਿੰਨ ਤਿੰਨ ਫੋਨਾਂ ਤੋਂ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ।
ਕੀਤੀਆਂ ਰਿਕਾਰਡਿੰਗਾਂ
ਤਿੰਨ ਤੋਂ ਕੀਤੀਆਂ। ਆਹ ਲਓ।
ਮਾਰੀ ਜਾਂਦੇ ਤੁਸੀਂ ਭਕਾਈ ਗੱਲ ਦੀ ਬਾਤ ਨਹੀਂ।
852।
850 ਰੁਪਏ।
ਕਰੀ ਜਾਓ ਯਾਰ, ਮੈਂ ਲਏ ਨਹੀਂ ਪੈਸੇ ਨੂੰ, ਤੁਸੀਂ ਕਰੀ ਜਾਓ ਜਿੰਨੇ ਮਰਜ਼ੀ ਕਰੀ ਜਾਓ।
652 829।
ਗੱਲਾਂ ਕਰੀ ਜਾਂਦੇ ਆ ਗਾਹਾਂ।
652 829।
ਯਾਰ ਫਿਰ ਤੂੰ, ਮੈਂ ਕਿਹੜਾ ਭੱਜਦਾ ਬਾਹਰ ਦਾ, 2 ਮਿੰਟ ਖੜ੍ਹ ਜਾਣ ਦਿਓ ਯਾਰ।
ਨਹੀਂ, ਉਹ ਬੋਲੇ, ਉਹਨੂੰ ਬੁਲਾਓ ਯਾਰ, ਐਸਐਚਓ ਨੂੰ ਬੁਲਾਓ।
ਐਸਐਚਓ ਨੂੰ ਬੁਲਾ ਲਓ, ਜਿਹਨੂੰ ਮਰਜ਼ੀ ਬੁਲਾ ਲਓ ਯਾਰ।
ਆ ਰਿਹਾ 652, ਆ ਲਓ, ਆ ਦੇਖੋ, ਸਾਰੇ ਮਿਲਣ ਲੱਗ ਪਏ ਨੋਟ।
ਉਹ ਯਾਰ ਇੱਕ ਵਾਰੀ ਮੈਂ ਲਿਆ, ਤੁਸੀਂ ਕਿਵੇਂ ਕਹੋਗੇ ਲਿਆ ਪੈਸੇ ਮੈਂ?
ਉਹ ਤੁਸੀਂ ਤਾਂ ਟੇਬਲ ਤੇ ਰੱਖੇ ਸੀ ਜਦੋਂ ਮੈਂ ਅੰਦਰ ਵੜਿਆ।
ਜੀ ਪੈਸੇ?
ਜਦੋਂ ਮੈਂ ਅੰਦਰ ਵੜਿਆ, ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਤੁਸੀਂ ਜੇਬ 'ਚ ਪਾਏ।
ਕਦੋਂ ਦੇਖਿਆ ਜੀ ਮੈਂ?
ਜਦੋਂ ਮੈਂ ਕਿਹਾ ਤੁਸੀਂ ਰਿਸ਼ਵਤ ਦਿੱਤੀ ਹੈ, ਤੁਸੀਂ ਚਲਾ ਕੇ ਉਹ ਮਾਰੇ।
ਕਦੋਂ?
ਉਹ ਸਾਰੀ ਵੀਡੀਓ ਬਣੀ ਹੈ।
ਐਵੇਂ ਵੱਜੀ ਆ, ਵੀਡੀਓ ਵੱਜੀ ਆ।
ਪਰਵਾਹ ਨਾ ਕਰੋ, ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ।
ਕਰ ਲਓ ਸਾਬਤ ਤੁਸੀਂ।
ਹਾਂ।
ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ।
ਆਓ।
ਤੁਸੀਂ ਫਸਾਉਣ ਤੇ ਤੁਲੇ ਹੋਏ ਆ ਜੀ।
ਠੀਕ ਹੈ। ਅੱਛਾ ਸਰਪੰਚ ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਇਹ
ਦੱਸੋ ਕੀ, ਦੱਸੋ ਇੱਕ ਮਿੰਟ, ਦੱਸੋ ਯੂਸੀ ਕਿਹੜਾ ਰਹਿੰਦਾ ਬਕਾਇਆ?
ਇਹਨਾਂ ਨੇ ਮੰਗਿਆ ਜੀ 20,000 ਰੁਪਏ।
ਤੂੰ ਗੁਰਦੁਆਰੇ ਚੜ।
20,000 ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ, ਵੀ ਚੱਲਾਂਗੇ।
ਚਲੋ, ਮੈਂ ਵੀ ਚੜਦਾ ਜੀ।
ਉਹ ਤੇਰੇ ਵਰਗੇ ਝੂਠਿਆਂ ਨਹੀਂ ਕੋਈ ਉਹ ਨਹੀਂ।
ਸਰ, ਮੈਂ ਗੁਰਦੁਆਰੇ ਚੜਦਾ।
ਨਹੀਂ ਫੜਿਆ।
ਅੱਗੇ ਵੀ ਦਿੱਤੇ ਹੀ ਆ।
ਅੱਗੇ
ਯਾਰ, ਕੌਣ ਕਹਿੰਦਾ ਦਿੱਤੇ ਆ? ਕੌਣ ਕਹਿੰਦਾ ਦਿੱਤੇ ਆ?
ਅੱਗੇ 70,000।
ਚੱਲ ਗੁਰਦੁਆਰੇ। ਸਾਹਿਬ, ਸਾਰਾ
ਇਹ ਕੋਰਟ 'ਚ ਜਾਊਗਾ ਵੀਡੀਓ ਸਾਹਿਬ, ਇਹ ਕੋਰਟ 'ਚ ਜਾਊਗਾ।
ਕੋਰਟ 'ਚ ਜਾ ਵੜੇ ਜੀ, ਜਾ ਵੜੇ, ਮੈਨੂੰ ਕੀ, ਮੈਂ ਲਈ ਨਹੀਂ ਪੈਸੇ।
ਉਹ ਹੁਣ ਅਸੀਂ ਸਾਬਤ ਕਰਾਂਗੇ ਨਾ।
ਤੁਸੀਂ ਕਰ ਲਓ ਸਾਹਿਬ।
ਅਸੀਂ ਸਾਬਤ ਕਰਾਂਗੇ।
ਕਰ ਲਿਓ ਸਾਹਿਬ।
ਮਲਾਈ ਚੱਲ।
ਚਲੋ, ਇਹ ਬਣ ਗਏ ਸਾਰੇ ਨੋਟ।
ਠੀਕ ਆ ਜੀ।
ਤੇ
ਕਰ ਦਿਓ ਸੱਚ ਨੂੰ, ਕੋਈ ਗੱਲ ਆ ਯਾਰ, ਮੈਂ ਕੋਈ ਉਹ ਸਾਰੇ ਬਿਲਕੁਲ ਨਹੀਂ
ਕੋਈ ਜ਼ਿਆਦਾ ਸ਼ਾਤਰ ਬਣਦੇ ਹੋ ਨਾ। ਤੇ ਮੈਂ ਸੁੱਟ ਦੂੰਗਾ ਤਾਂ ਬਚ ਜਾਊਗਾ, ਇਦਾਂ ਨਹੀਂ ਬਚਣਾ।
ਉਹ ਸਰ
ਤੁਹਾਨੂੰ ਇੱਕੋ ਗੱਲ ਕਹੀ ਸੀ, ਭਗਵੰਤ ਮਾਨ ਦੀ ਸਰਕਾਰ ਹੈ, ਰਿਸ਼ਵਤ ਨਾ ਲਿਓ। ਤੁਸੀਂ ਹਰ ਇੱਕ ਸਰਪੰਚ ਨੂੰ ਬੁਲਾ ਕੇ ਤੋਂ ਪੈਸੇ ਲੈ ਰਹੇ ਹੋ।
ਕਦੋਂ ਲਏ ਆ ਜੀ ਪੈਸੇ, ਨੂੰ ਦੱਸੋ ਕੋਈ ਹੋਰ ਸਰਪੰਚ।
ਤੁਸੀਂ ਹਰ ਇੱਕ ਸਰਪੰਚ ਨੂੰ ਬੁਲਾ ਰਹੇ ਹੋ, ਸਾਨੂੰ ਆ ਕੇ ਕਈ ਦੱਸ ਗਏ।
ਹਾਂਜੀ।
ਆਹ ਤਾਂ ਇਹਨਾਂ ਨੇ ਹਿੰਮਤ ਕੀਤੀ, ਕਹਿੰਦੇ ਨਹੀਂ ਮੈਂ ਫੜਾਉਣਾ।
ਲੈ ਫੜਾਉਣੇ ਆ, ਗਾਹਾਂ ਗੱਲਾਂ ਕਰੀ ਜਾਂਦੇ ਆ ਫੜਾਉਣ ਦੀਆਂ।
ਜਦੋਂ ਮੇਰੇ ਤੋਂ ਰਿਕਾਰਡ ਮੰਗਾਇਆ।
ਤੁਸੀਂ, ਮੈਂ ਤੁਹਾਨੂੰ ਫੋਨ ਕੀਤਾ?
ਨਹੀਂ, ਰਿਕਾਰਡ ਦਾ ਉੱਧਰ।
ਮੈਂ ਤੁਹਾਨੂੰ ਫੋਨ ਕੀਤਾ ਕਿਤੇ?
20 ਫੋਨ ਕਰਿਆ।
ਦੱਸ ਕਿਤੇ ਮੇਰੀ ਰਿਕਾਰਡਿੰਗ ਦਿਖਾ।
ਲੈ ਯਾਰ ਆਹ ਨੂੰ।
ਹਾਂ ਵੀ ਮੈਂ ਤੇ ਫੋਨ ਕੀਤਾ, ਤੂੰ ਐਂ ਤਾਂ ਨਹੀਂ ਕਿਹਾ ਵੀ ਪੈਸੇ ਮਿਲ ਕੇ ਜਾਈ ਕਿਹਾ ਮੈਂ।
ਕੋਈ ਨਹੀਂ, ਬਾਹਰ ਖਾਵਾਂਗੇ।
ਐਵੇਂ ਗੱਲਾਂ ਕਰੀ ਜਾਂਦੇ ਆ ਤੁਸੀਂ। ਤੇ ਮੈਂ ਕਿਤੇ ਨਹੀਂ ਭੱਜਦਾ, ਮੈਂ ਨਾ ਜਾਵਾਂ ਨਾ ਮੈਂ ਜਾਵਾਂ।
ਕੁਰਸੀ ਤੇ ਬੈਠੋ।
ਮੈਂ ਕਿਤੇ ਮੈਂ ਜਾਣਾ ਹੀ ਨਹੀਂ ਕਿਤੇ।
ਤੁਸੀਂ ਕੁਰਸੀ ਤੇ ਤੁਸੀਂ ਕੁਰਸੀ ਤੇ ਬੈਠੋ।
ਡਾਕਟਰ ਸਾਹਿਬ, ਮੈਂ ਕਿਤੇ ਨਹੀਂ ਜਾਂਦਾ। ਕਿਤੇ ਨਹੀਂ ਸਰ ਮੈਂ ਜਾਂਦਾ।
ਉਹ ਤੁਸੀਂ ਇੱਜ਼ਤ ਮਾਨਣਾ, ਕੁਰਸੀ ਤੇ ਬੈਠੋ, ਅਸੀਂ ਤੁਹਾਨੂੰ ਨਹੀਂ
ਕਿਤੇ ਨਹੀਂ ਜਾਂਦਾ। ਸਰਪੰਚ ਸਾਹਿਬ, ਗੱਲ ਸੁਣੋ ਮੇਰੀ, ਦੱਸੋ ਮੈਂ ਕਿਹੜੇ ਵੇਲੇ ਤੁਹਾਨੂੰ ਸੱਦਿਆ ਜਾਂ ਕਿਹੜੇ ਵੇਲੇ ਗੱਲ ਕੀਤੀ ਹੈ?
ਤੁਸੀਂ ਮੈਨੂੰ ਛੱਡਿਆ ਵੀ ਕਰੋ ਜੀ ਰੋਜ਼।
ਕੋਈ ਕਦੋਂ ਦੱਸਿਆ ਮੈਨੂੰ ਦੱਸੋ।
ਤੀਜੇ ਦਾ ਫੋਨ, ਚੌਥੇ ਦਾ।
ਐਵੇਂ ਮਾਰੀ ਜਾਂਦੇ ਹੋ।
ਮਿਲ ਕੇ ਜਾਓ।
ਐਵੇਂ ਕਰੀ ਜਾਂਦੇ ਆ ਤੁਸੀਂ।
ਸਾਰਾ ਰਿਕਾਰਡ ਮੇਰਾ ਉੱਥੇ ਪਹੁੰਚਾਉਣ ਲੱਗੇ ਡੀਸੀ ਆਫਿਸ ਉਧਰ ਤੁਸੀਂ।
ਕਿਹਨੇ ਕਿਹਨੇ ਤੁਹਾਡਾ ਕੀਤਾ? ਮੈਂ ਪ੍ਰਮਾਤਮਾ ਦੀ ਕਸਮ ਖਾਨਾ, ਕਦੋਂ ਲਏ ਆ?
ਮੈਂ ਵੀ ਇਹ ਫੋਨ ਬਣਾ ਕੇ ਨਾਲ।
ਦਿਖਾਓ ਕਿੱਥੇ ਨੰਬਰ। ਐਵੇਂ ਮਾਰੀ ਜਾਂਦੇ ਆ ਭਗਾਈ ਤੁਸੀਂ, ਐਵੇਂ ਗੱਲਾਂ ਕਰੀ ਜਾਂਦੇ ਆ ਕਹਾ।
ਕੋਈ ਨਹੀਂ ਵੀਡੀਓ ਸਾਹਿਬ, ਅਸੀਂ ਸਾਬਤ ਕਰਾਂਗੇ।
ਸਰ, ਕਰ ਦਿਓ ਸਾਬਤ ਜੀ। ਮੈਂ ਲਏ ਹੋਣ ਤੇ ਸਾਬਤ ਕਰ ਦਿਓ।
ਅਸੀਂ ਸਾਬਤ
ਨਾ ਪਾਣੀ ਪੂਣੀ ਦਾ ਮੈਨੂੰ ਪੀ ਲੈਣ ਦੇ।
ਪਾਣੀ ਆਉਂਦਾ ਜੀ,
ਮੈਂ ਥੋੜ੍ਹਾ ਕਰਨਾ, ਮੈਂ ਬਾਹਰ ਤਾਂ ਜਾ ਸਕਦਾ, ਮੈਂ ਕੈਦੀ ਆ ਕੋਈ?
ਪਾਣੀ ਲਾ ਦਿੰਦੇ ਤੁਹਾਨੂੰ।
ਮੈਂ ਕੈਦੀ ਆ ਮੈਂ ਕੋਈ?
ਪਾਣੀ ਮੰਗਵਾ ਦਿੰਦੇ।
ਮੈਂ ਕੈਦੀ ਆ ਕੋਈ?
ਪਾਣੀ ਮੰਗਵਾ ਦਿੰਦੇ, ਪੁਲਿਸ ਆ ਲੈਂਦੇ ਹੋ।
ਪੁਲਿਸ ਆ ਕੀ, ਮੈਨੂੰ ਪੁਲਿਸ ਕੀ ਕਹਿੰਦਾ? ਮੈਂ ਕੋਈ ਲਾਉਂਗਾ ਤਾਂ ਹੀ ਹੁਣ ਪੁਲਿਸ
ਕੋਈ ਨਹੀਂ, ਲੈ ਲਿਆ ਨਾ ਤੁਸੀਂ ਜੋ ਲੈਣਾ ਸੀਗਾ, ਜੋ ਤੁਸੀਂ ਲੈਣਾ ਸੀ ਤੁਸੀਂ ਲੈ ਲਿਆ।
ਲੈ ਲਿਆ ਜੀ।
ਹਾਂ।
ਮੈਨੂੰ ਫਿਰ ਬਾਹਰ ਜਾਣ ਦੇ ਮੈਨੂੰ।
ਨਹੀਂ, ਬਾਹਰ ਨਹੀਂ ਜਾਣਾ।
ਬਾਹਰ ਹੋ ਗਿਆ ਮੈਂ।
ਪਾਣੀ ਮੰਗਾ ਦੇ ਯਾਰ।
ਬਾਹਰ ਹੋ ਗਈ ਗੱਲ ਮੈਂ, ਇੱਕ ਮਿੰਟ, ਮੈਂ ਬਾਹਰ ਖੜ ਸਕਦਾ ਯਾਰ, ਮੈਂ ਬਾਹਰ ਖੜ ਸਕਦਾ।
ਯਾਰ ਰਮਨਦੀਪ, ਫੜ ਕੇ ਇਹਨੂੰ ਬਿਠਾ ਇੱਥੇ।
ਬਾਹਰ ਖੜ ਨਹੀਂ ਸਕਦਾ ਮੈਂ? ਤੂੰ ਦੱਸੋ ਕਿਹੜੇ ਪੈਸੇ ਲੈ ਜਾ ਮੈਂ? ਐਵੇਂ ਗੱਲਾਂ ਕਰੀ ਜਾਂਦੇ ਆ।
ਸਾਡੇ ਵੀਡੀਓ ਸ਼ੋਅ ਕਰਨਗੇ ਜਿਹੜੇ ਤੁਸੀਂ ਚੱਕ ਕੇ ਉੱਥੇ ਸੁੱਟੇ ਨਾ ਉੱਤੇ।
ਹਾਂ।
ਸਾਡੇ ਵੀਡੀਓ ਸ਼ੋਅ ਕਰਨਗੇ।
ਕਰ ਦੇਣਗੇ, ਗਾਹਾਂ ਕਰ ਦੇਣਗੇ।
ਹਾਂ।
ਉੱਤੇ ਜਾ ਕੇ ਲਿਆ ਕੇ ਪੈਸੇ ਸੁੱਟੀ ਜਾਂਦੇ ਆ।
ਉੱਚੀ ਉੱਚੀ ਬੋਲ ਕੇ ਤੁਸੀਂ ਸੱਚੇ ਨਹੀਂ ਹੋਣਾ।
ਉਹ ਯਾਰ, ਸੱਚੇ ਹੋਣ ਵਾਲੀ ਗੱਲ
ਸੱਚੇ ਨਹੀਂ ਹੋਣਾ।
ਉਹ ਯਾਰ, ਦੱਸੋ ਕਦੋਂ ਕੱਢੇ ਆ ਬਾਹਰ? ਐਵੇਂ ਮਾਰੀ ਜਾਂਦੇ
ਉਹ ਵੀਡੀਓ ਚ ਆ ਗਿਆ, ਵੀਡੀਓ ਚ ਆ ਗਿਆ।
ਅੱਖੀ ਦੇਖ ਲਿਆ ਇਹਨਾਂ ਨੇ ਸਾਡੇ ਦਾ ਕੱਢਦੇ, ਅੱਖੀ ਦੇਖ ਲਿਆ।
ਸਾਰਾ ਕੋਈ ਵੀਡੀਓ ਚ ਆ ਗਿਆ। ਤੁਸੀਂ ਬੈਠੋ ਆਰਾਮ ਨਾਲ।
ਨਹੀਂ, ਮੈਂ ਕਾਹਤੋਂ ਬੈਠਾ ਜਦੋਂ ਮੈਂ ਕੀਤਾ ਹੀ ਕੁਛ ਨਹੀਂ ਜੀ, ਐਵੇਂ ਤੁਸੀਂ ਕਰੀ ਜਾਂਦੇ
ਚਲੋ ਆਪਾਂ ਗੱਲਾਂ ਬਾਰੇ ਸਾਰੇ ਖੜੇ ਰਹੋ, ਤੁਸੀਂ ਨਾ ਬੈਠੋ।
ਲੈ ਬੈਠੋ, ਕਾਹਤੋਂ ਬੈਠੋ?
ਤੁਹਾਡੀ ਸੀਟ ਹੈ, ਅਫਸਰ ਹੋ, ਬੈਠੋ।
ਨਹੀਂ ਨਹੀਂ, ਮੈਂ ਨਹੀਂ ਬੈਠਾ, ਬੈਠਣਾ ਮੇਰੀ ਬੇਇੱਜ਼ਤੀ ਕਰਦੀ, ਬੈਠਣਾ। ਹਾਂ ਬੁਲਾ।
ਦਲਜੀਤ ਕਿੱਥੇ? ਉਹਨੂੰ ਕਹਿ ਬਿਠਾ ਇਹਨੂੰ।
ਮੈਂ ਬਾਹਰ ਤਾਂ ਹੋ ਜਾਣ ਯਾਰ।
ਨਹੀਂ, ਨਹੀਂ,
ਕਿਵੇਂ ਯਾਰ ਬਾਹਰ? ਕਮਾਲ ਹੋ ਗਈ। ਮੈਂ ਬਾਹਰ ਭੱਜੂਗਾ ਤਾਂ ਹੀ ਹੈ ਨਾ। ਮੈਂ ਭੱਜੂਗਾ ਤਾਂ ਹੀ ਹੈ ਨਾ।
ਨਹੀਂ ਭੱਜਣਾ, ਭੱਜਣਾ ਕਿੱਥੇ ਤੂੰ? ਬੈਠ ਕੇ।
ਮੈਂ ਬਾਹਰ ਕਿੰਨੇ ਨੂੰ ਜਾ ਵੜਦੇ ਯਾਰ।
ਗੱਡੀ ਦਾ ਅੰਦਰ ਓਏ।
ਇਹਨੂੰ ਰੋਕ ਯਾਰ।
ਯਾਰ ਮੈਂ ਜੇ ਜਾਊਂਗਾ ਤਾਂ ਹੀ ਹੈ ਯਾਰ, ਹਲਕਾ ਇੰਚਾਰਜ ਸਾਹਿਬ, ਮੈਂ ਜਾਊਂਗਾ।
ਰੋਕੋ ਉਹਨੂੰ, ਬਿਠਾਓ ਉੱਥੇ।
ਐਸਐਚਓ ਨਾਲ ਗੱਲ ਹੋ ਗਈ?
ਹੋ ਗਈ।
ਉਹ ਦਲਜੀਤ, ਮੈਂ ਪਾਣੀ ਪੀਣਾ ਯਾਰ, ਐਵੇਂ ਨਹੀਂ ਗੱਲ ਤਾਂ ਹੀ ਹੈ ਯਾਰ।
ਕੋਈ ਪਾਣੀ ਮੰਗਾ
ਫੜ ਕੇ ਬਿਠਾਓ ਉਹਨੂੰ ਪਰੇ ਕੁਰਸੀ ਤੇ।
ਪਾਣੀ ਮੰਗਾ ਦੇ। ਪਾਣੀ।
ਜੇ ਮੈਂ ਜਾਊਂਗਾ ਮੈਂ ਤਾਂ ਹੀ ਹੈ। ਦਲਜੀਤ, ਮੈਂ ਬਾਹਰ ਜਾਣਾ ਯਾਰ, 2 ਮਿੰਟ। ਮੈਂ ਬਾਹਰ ਖੜੂੰਗਾ ਯਾਰ ਜਾ ਕੇ, ਕਮਾਲ ਹੋ ਗਈ ਜਦੋਂ ਮੈਂ ਕੀਤੇ ਕੁਛ ਨਹੀਂ।
ਕੋਈ ਨਹੀਂ। ਤੁਹਾਨੂੰ ਅਸੀਂ, ਤੁਹਾਡੀ ਸੀਟ ਹੈ, ਤੁਹਾਨੂੰ ਕਹਿੰਦੇ ਸੀਟ ਤੇ ਬੈਠੋ।
ਮੈਂ ਯਾਰ ਬਾਰ ਬੂਰ ਲਾਉਣ ਵਾਲੀ ਗੱਲ ਛੱਡੋ, ਇਹ ਰਹਿਣ ਦਿਓ, ਇਹ ਨਾ ਕਰੋ ਯਾਰ, ਬਾਰ ਬੂਰ ਵਾਲੀ ਗੱਲ ਛੱਡੋ, ਬਾਰ ਖੁੱਲਾ ਰਹਿਣ ਦੇ ਯਾਰ, ਮੈਂ ਨਹੀਂ ਜਾਂਦਾ ਕਿਤੇ, ਕਮਾਲ ਹੋ ਗਈ।
ਬੈਠੋ, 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 ਬਾਹਰ ਖੜਾ ਰਹਿਣ ਦਿਓ।
ਲੈ, ਕਮਾਲ ਹੋ ਗਈ, ਸੀਟ ਤੇ ਕਿਉਂ ਬੈਠਣਾ ਜੇ ਮੈਂ ਕੀਤੇ ਕੁਛ ਨਹੀਂ, ਮੈਂ ਮਾਰੀ ਜਾਂਦੇ ਤੁਸੀਂ।
ਆਰਾਮ ਨਾਲ ਸੀਟ ਤੇ ਬੈਠੋ ਤੁਸੀਂ। ਐਸਐਚਓ ਸਾਹਿਬ ਆਇਓ ਜਰਾ ਇੱਧਰ ਆਪਣੇ ਬੀਡੀਓ ਦੇ ਆਫਿਸ 'ਚ।
ਕਾਮੀ ਸਾਹਿਬ ਦੇ ਕੋਈ ਆਪਣਾ ਦੂਜਾ ਸਰਪੰਚ ਸਾਹਿਬ ਬਹੁਤ ਸਾਰਾ
ਜਿਹੜਾ ਵੀ ਆਉਂਦਾ ਉਹ ਜਲਦੀ ਭੇਜੋ।
ਐਵੇਂ ਗਲਤ ਤੁਸੀਂ ਫਸਾਈ ਨਾ, ਫੋਟੋ ਸਟੇਟ ਕਰਕੇ ਤੇ ਪੈਸੇ ਲਿਆ ਕੇ ਫੜਾ ਦੇ।
ਫੜਾਤੇ ਨਾ ਤੁਹਾਨੂੰ, ਫੋਟੋ ਸਟੇਟ ਕਰਕੇ ਫੜਾਏ। ਨਹੀਂ ਤਾਂ ਤੁਸੀਂ ਮੁੱਕਰ ਨਹੀਂ ਜਾਣਾ ਸੀ ਕਿ ਮੈਨੂੰ ਮਿਲੇ ਨਹੀਂ ਪੈਸੇ।
ਉੱਪਰ ਮੈਂ ਤਾਂ ਹੁਣ ਵੀ ਕਹਿੰਦਾ।